ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਜਿਹੜੇ ਜਿਹੜੇ ਵੀਰ ਆਪਣੀ ਵੀਡੀਓ ਦੇਖਣ ਲਈ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਨੇ, ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀਆਂ ਸਾਰੀਆਂ ਵੀਡੀਓ ਤੁਹਾਡੇ ਕੋਲ ਪਹੁੰਚ ਸਕਣ। ਸੋ ਇੱਕ ਵੀਰ ਦਾ ਕਮੈਂਟ ਸੀ ਕਿ ਵੀਡੀਓ ਥੋੜ੍ਹੀ ਜਿਹੀ ਨੇੜਿਓਂ ਬਣਾਇਆ ਕਰੋ ਮੁਰਗਿਆਂ ਦੀ, ਸੋ ਇਸ ਲਈ ਮੈਂ ਜ਼ਿਆਦਾ ਨੇੜਿਓਂ ਥੋੜ੍ਹਾ ਜਿਹਾ ਬਣਾ ਰਿਹਾ। ਸੋ ਹੁਣ ਦੋਸਤੋ, ਅੱਗੇ ਜਿਹੜਾ ਸਮਾਂ ਗਾ ਉਹ ਫਾਰਮਿੰਗ ਸਟਾਰਟ ਹੋ ਰਹੀ ਹੈ ਜਿਹੜੀ ਮਾਰਚ ਅਪ੍ਰੈਲ, ਉਹ ਬੱਚਾ ਪਾਉਣ ਦਾ ਜਿਹੜਾ ਸਮਾਂ ਆ ਚੁੱਕਿਆ, ਤੁਹਾਨੂੰ ਸਭ ਨੂੰ ਪਤਾ। ਸੋ ਜਿਹੜੀ ਅੱਜ ਆਪਾਂ ਗੱਲਬਾਤ ਕਰਾਂਗੇ ਉਹ ਇਸੇ ਸੰਬੰਧ ਵਿੱਚ ਕਰਾਂਗੇ ਕਿ ਜਿਹੜਾ ਬੱਚਾ ਪਾਉਣਾ, ਕਿੱਦਾਂ ਦਾ ਬੱਚਾ ਪਾਉਣਾ, ਕਿੰਨਾ ਤੋਂ ਬੱਚਾ ਲੈਣਾ ਤੇ ਠੱਗੀ ਤੋਂ ਆਪਾਂ ਨੇ ਕਿਵੇਂ ਬਚਣਾ। ਅੱਜ ਕੱਲ੍ਹ ਦੋਸਤੋ ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਪਰ ਜ਼ਿਆਦਾਤਰ ਠੱਗੀ ਦਾ ਮਸਾਲਾ ਜਿਹੜਾ ਉਹ ਜ਼ਿਆਦਾ ਚੱਲ ਰਿਹਾ ਅੱਜ ਕੱਲ੍ਹ। ਸੋ ਆਪਾਂ ਇਹ 'ਚ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਕਿ ਕਿੱਦਾਂ ਦੇ ਬੱਚੇ ਲੈਣੇ ਆ, ਕਿਹੜੀ ਬਰੀਡ ਪਾਉਣੀ ਆ, ਇਹ ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਇਸ ਵੀਡੀਓ 'ਚ ਦੱਸਾਂਗੇ। ਸੋ ਵੀਡੀਓ ਨਾਲ ਜਿਹੜਾ ਅੰਤ ਤੱਕ ਬਣੇ ਰਹੋ। ਦੋਸਤੋ, ਜਦੋਂ ਵੀ ਕੋਈ ਕੰਮ ਕਰਦਾ ਗਾ ਨਵਾਂ, ਖਾਸ ਕਰਕੇ ਫਾਰਮਿੰਗ ਦਾ, ਸੋ ਉਹਨੂੰ ਇਹ ਗੱਲ ਹੁੰਦੀ ਹੈ ਕਿ ਆਪਣਾ ਜਿਹੜਾ ਬਿਜ਼ਨਸ ਆ ਉਹ ਸਹੀ ਚੱਲੇ ਤੇ ਅੱਗੇ ਜਾ ਕੇ ਜਿਹੜਾ ਪ੍ਰੋਫਿਟ ਹੋਵੇ। ਕੋਈ ਵੀ ਬੰਦਾ ਜਿਹੜਾ ਬਿਜ਼ਨਸ 'ਚ ਉਹ ਘਾਟਾ ਨਹੀਂ ਖਾਣਾ ਚਾਹੁੰਦਾ। ਸੋ ਇਸ ਲਈ ਕੋਈ ਵੀ ਬਿਜ਼ਨਸ ਆ, ਜਦੋਂ ਆਪਾਂ ਉਹਦਾ ਨੀਂਹ ਪੱਥਰ ਰੱਖਦੇ ਹਾਂ, ਮਤਲਬ ਕਿ ਸ਼ੁਰੂਆਤ ਕਰਦੇ ਹਾਂ, ਜੇਕਰ ਆਪਣੀ ਸ਼ੁਰੂਆਤ ਚੰਗੀ ਹੋਊਗੀ ਤਾਂ ਜਿਹੜੀ ਸ਼ੁਰੂਆਤ ਚੰਗੀ ਹੋਣ ਦੇ ਨਾਲ ਨਾਲ ਆਪਣੀ ਅੱਗੇ ਜਾ ਕੇ ਜਿਹੜਾ ਪ੍ਰੋਫਿਟ ਉਹ ਵਧੀਆ ਮਿਲੂਗਾ। ਜੇਕਰ ਆਪਾਂ ਸ਼ੁਰੂਆਤ ਹੀ ਜਿਹੜੀ ਬਿਜ਼ਨਸ ਦੀ ਉਹ ਗਲਤ ਤਰੀਕੇ ਨਾਲ ਕਰਾਂਗੇ ਜਾਂ ਕੋਈ ਆਪਾਂ ਨੂੰ ਅੱਗੇ ਗਲਤ ਬੰਦਾ ਮਿਲ ਜੇ, ਤਾਂ ਅੱਗੇ ਜਾ ਕੇ ਬਹੁਤ ਜਿਹੜੀ ਦਿੱਕਤ ਆਉਂਦੀ ਆ। ਜੇਕਰ ਸ਼ੁਰੂਆਤ ਸਹੀ ਹੋ ਗਈ ਤਾਂ ਉਹਦੇ ਵਰਗੀ ਰੀਸ ਨਹੀਂ, ਅੱਗੇ ਜਾ ਕੇ ਆਪਾਂ ਨੂੰ ਪ੍ਰੋਫਿਟ ਜਿਹੜਾ ਵਧੀਆ ਮਿਲਦਾ। ਸੋ ਜਿਹੜਾ ਬੱਚਾ ਪਾਉਣਾ ਗਾ ਇਹ ਦੋਸਤੋ, ਇਹ ਕੰਮ ਦੀ ਜਿਹੜੀ ਨੀਂਹ ਪੱਥਰ ਆ। ਤਾਂ ਜਿਸ ਤਰ੍ਹਾਂ ਆਪਾਂ ਘਰ ਬਣਾਉਣ ਲੱਗਦੇ ਹਾਂ, ਉਹਦੀਆਂ ਨੀਹਾਂ ਪੱਕੀਆਂ ਹੋਣੀਆਂ ਜ਼ਰੂਰੀ ਨੇ। ਇਸੇ ਤਰ੍ਹਾਂ ਜਦੋਂ ਆਪਾਂ ਬੱਚਾ ਪਾਉਣੇ ਆਂਗੇ, ਪੋਲਟਰੀ ਫਾਰਮਿੰਗ ਲਈ। ਸੋ ਉਹ ਬਹੁਤ ਜ਼ਰੂਰੀ ਹੈ ਕਿ ਜਿਹੜਾ ਬੱਚਾ ਹੈਗਾ ਉਹ ਵਧੀਆ ਹੋਵੇ, ਨਸਲ ਦਾ ਹੋਵੇ, ਅਤੇ ਉਸੇ ਆਪਾਂ ਸੰਬੰਧ ਵਿੱਚ ਅੱਜ ਵੀਡੀਓ ਬਣਾਵਾਂਗੇ। ਸੋ ਵੀਡੀਓ ਨਾਲ ਜਿਹੜਾ ਅੰਤ ਤੱਕ ਬਣੇ ਰਹੋ, ਸਕਿੱਪ ਕਰੇ ਤੋਂ ਬਿਨਾਂ ਦੋਸਤੋ ਵੀਡੀਓ ਦੇਖਿਆ ਕਰੋ ਤਾਂ ਕਿ ਆਪਣੀ ਇੱਕ ਇੱਕ ਗੱਲ ਤੁਹਾਨੂੰ ਪੂਰੀ ਸਮਝ ਆ ਸਕੇ। ਵੀਡੀਓ ਆਪਾਂ ਲੰਮੋ ਬਣਾ ਰਹੇ ਹਾਂ। ਦੋਸਤੋ, ਜਦੋਂ ਆਪਾਂ ਨੇ ਬੱਚਾ ਲੈਣ ਜਾਣਾ, ਉਦੋਂ ਸਭ ਤੋਂ ਜਿਹੜਾ ਪਹਿਲਾ ਪੁਆਇੰਟ ਆ, ਉਹ ਆਪਾਂ ਨੇ ਇਹ ਦੇਖਣਾ ਕਿ ਜਿਹੜਾ ਬੱਚਾ ਗਾ, ਜਿਹੜੇ ਅੰਡੇ 'ਚੋਂ ਬੱਚਾ ਨਿਕਲਿਆ, ਉਹ ਆਂਡਾ ਸੀ ਜਿਹੜਾ ਉਹ ਤੰਦਰੁਸਤ ਮੁਰਗੀਆਂ ਦਾ ਅੰਡਾ ਗਾ, ਉਹ ਬਿਮਾਰ ਮੁਰਗੀਆਂ ਦਾ ਤਾਂ ਨਹੀਂ ਆਂਡਾ ਹੈਗਾ, ਜਾਂ ਜਿਹੜੀਆਂ ਮੁਰਗੀਆਂ ਨੇ ਉਹ ਆਂਡਾ ਦਿੱਤਾ ਜਿਹ 'ਚੋਂ ਬੱਚਾ ਨਿਕਲਿਆ, ਉਹ ਮੁਰਗੀਆਂ ਨੂੰ ਜਿਹੜੀ ਵੈਕਸੀਨੇਸ਼ਨ ਪੂਰੀ ਲੱਗੀ ਹੋਈ ਸੀਗੀ। ਅਗਰ ਉਹ ਮੁਰਗੀਆਂ ਨੂੰ ਵੈਕਸੀਨੇਸ਼ਨ ਪੂਰੀ ਨਹੀਂ ਲੱਗੀ ਹੋਊਗੀ ਤਾਂ ਜਿਹੜਾ ਉਹਨਾਂ ਨੇ ਆਂਡਾ ਦਿੱਤਾ, ਉਹ 'ਚੋਂ ਬੱਚਾ ਨਿਕਲਣਾ, ਉਹ ਬੱਚਾ ਅੱਗੇ ਜਾ ਕੇ ਬਿਮਾਰ ਵੀ ਰਹੂਗਾ, ਮਰ ਵੀ ਸਕਦਾ ਅਤੇ ਕਿਸੇ ਵੀ ਜਿਹੜੀ ਪ੍ਰੋਬਲਮ 'ਚ ਆ ਸਕਦਾ। ਸੋ ਇਹ ਗੱਲ ਦਾ ਆਪਾਂ ਨੇ ਪਹਿਲੇ ਪੁਆਇੰਟ ਤਾਂ ਇਹ ਗੱਲ ਦਾ ਆਪਾਂ ਨੇ ਧਿਆਨ ਰੱਖਣਾ ਕਿ ਪੇਰੈਂਟ ਬਰਡ, ਮਤਲਬ ਕਿ ਜਿਹੜੇ ਆਂਡੇ 'ਚੋਂ ਬੱਚਾ ਨਿਕਲਿਆ, ਉਹ ਆਂਡਾ ਜਿਹੜੀਆਂ ਮੁਰਗੀਆਂ ਨੇ ਦਿੱਤਾ, ਤੁਸੀਂ ਸਮਝ ਚੁੱਕੇ ਹੋਵੋਗੇ, ਆਪਾਂ ਸਿੰਪਲ ਤਰੀਕੇ ਨਾਲ ਹੀ ਸਮਝਾਉਣੇ ਆ ਬਿਲਕੁਲ। ਉਹ ਮੁਰਗੀਆਂ ਤੰਦਰੁਸਤ ਸੀ, ਵੈਕਸੀਨੇਸ਼ਨ ਪੂਰੀ ਸੀ, ਉਹ ਪਾਲੀਆਂ ਪੋਸੀਆਂ ਕਿਸ ਤਰ੍ਹਾਂ ਗਈਆਂ। ਸੋ ਦੂਸਰਾ ਜਿਹੜਾ ਪੁਆਇੰਟ ਆ, ਜਦੋਂ ਹੈਚਿੰਗ ਮਸ਼ੀਨ ਜਿਹੜੀ ਹੁੰਦੀ ਆ, ਉਹ ਹੈਚਿੰਗ ਮਸ਼ੀਨ 'ਚੋਂ ਜਦੋਂ ਹੈਚ ਹੁੰਦਾ ਬੱਚਾ, ਜਦੋਂ ਬੱਚਾ ਨਿਕਲਦਾ ਅੰਡੇ 'ਚੋਂ, ਉਹ ਸਹੀ ਨਿਕਲਦਾ, ਸਹੀ ਤਰੀਕੇ ਨਾਲ ਕਢਵਾ ਰਹੇ ਨੇਗੇ। ਅਗਰ ਹੈਚਿੰਗ ਸਹੀ ਨਹੀਂ ਹੋਊਗੀ ਤਾਂ ਵੀ ਜਿਹੜਾ ਬੱਚਾ ਉਹ ਅੱਗੇ ਜਾ ਕੇ ਪ੍ਰੋਬਲਮ ਬੱਚਿਆਂ ਨੂੰ ਆਊਗੀ। ਸੋ ਇਹ ਗੱਲ ਦਾ ਵੀ ਆਪਾਂ ਧਿਆਨ ਰੱਖਣਾ ਕਿ ਹੈਚਿੰਗ ਮਸ਼ੀਨ 'ਚੋਂ ਜਦੋਂ ਬੱਚਾ ਕਢਵਾਇਆ, ਉਦੋਂ ਸਹੀ ਵਿਧੀ ਨਾਲ ਕਢਵਾਇਆ ਗਾ, ਟੈਂਪਰੇਚਰ ਮੇਨਟੇਨ ਰੱਖਿਆ ਗਾ ਹੈਚਿੰਗ ਮਸ਼ੀਨ ਦਾ। ਸੋ ਇਹ ਗੱਲ ਹੋ ਗਈ। ਅਗਲੀ ਦੋਸਤੋ, ਜਦੋਂ ਬੱਚਾ ਨਿਕਲਦਾ ਆਂਡੇ 'ਚੋਂ, ਉਦੋਂ ਬੱਚੇ ਦੇ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਵੈਕਸੀਨੇਸ਼ਨਜ ਹੁੰਦੀਆਂ ਨੇ, ਕਾਫੀ ਤਰ੍ਹਾਂ ਦੇ ਉਹਨਾਂ ਦੇ ਟੀਕੇ ਲਗਾਏ ਜਾਂਦੇ ਨੇ, ਜਿਹੜੇ ਕੁਛ ਇੰਜੈਕਸ਼ਨ ਦਿੱਤੇ ਜਾਂਦੇ ਨੇ ਅਤੇ ਕੁਛ ਕੁ ਡਰੋਪਸ ਰਾਹੀਂ ਉਹਨਾਂ ਦੀਆਂ ਅੱਖਾਂ 'ਚ ਦਵਾਈ ਪਾਈ ਜਾਂਦੀ ਆ। ਅਲੱਗ ਅਲੱਗ ਤਰੀਕੇ ਨਾਲ ਵੈਕਸੀਨੇਸ਼ਨ ਹੁੰਦੀ ਹੈ। ਆਪਾਂ ਨੇ ਉਹ ਪੁੱਛਣਾ ਅਗਲੇ ਤੋਂ ਜਿਹਤੋਂ ਆਪਾਂ ਲੈਣੇ ਆ ਬੱਚੇ ਕਿ ਭਾਈ ਇਹਦੇ ਸਹੀ ਵੈਕਸੀਨੇਸ਼ਨ ਹੋਈ ਵੀ ਆ, ਜਿੰਨੀਆਂ ਵੀ ਵੈਕਸੀਨੇਸ਼ਨਸ ਹੁੰਦੀਆਂ ਨੇ ਇਹਦੇ ਸਹੀ ਤਰੀਕੇ ਨਾਲ ਉਹ ਲੱਗੀਆਂ ਹੋਈਆਂ ਨੇ, ਉਹ ਵੀ ਆਪਾਂ ਨੇ ਪ੍ਰੋਪਰ ਜਾਣਕਾਰੀ ਲੈਣੀ ਹੈਗੀ ਉਹ ਤੋਂ।
ਅਗਰ ਉਹਦੇ ਵੈਕਸੀਨੇਸ਼ਨ ਨਹੀਂ ਲੱਗੀ ਹੋਊਗੀ ਤਾਂ ਅੱਗੇ ਜਾ ਕੇ ਉਹ ਬਿਮਾਰੀ ਦੇ ਘੇਰੇ 'ਚ ਜ਼ਰੂਰ ਆਊਗਾ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਬਿਮਾਰੀ ਵੀ ਲੱਗੂ, ਅਗਰ ਉਹ ਪਲ ਵੀ ਗਿਆ ਬੱਚਾ ਸਹੀ ਸਲਾਮਤ, ਅੱਗੇ ਜਿਹੜੀਆਂ ਉਹ 'ਚੋਂ ਮੁਰਗੀਆਂ ਨਿਕਲਣਗੀਆਂ, ਉਹ ਜਿਹੜਾ ਆਂਡਾ ਦੇਣਾ ਗਾ, ਆਂਡੇ ਦੀ ਕੁਆਲਿਟੀ ਬਹੁਤ ਘਟੀਆ ਹੋਊ, ਜਾਂ ਆਂਡਾ ਦੇਣਗੀਆਂ ਨਹੀਂ, ਜਾਂ ਫਿਰ ਉਹ ਆਂਡੇ 'ਤੇ ਬਹੁਤ ਲੇਟ ਆਉਣਗੀਆਂ। ਇਹ ਪੁਆਇੰਟ ਦੀ ਵੀ ਆਪਾਂ ਨੇ ਖਾਸ ਕਰਕੇ ਜਿਹੜਾ ਧਿਆਨ ਰੱਖਣਾ ਕਿ ਜਿਹੜਾ ਬੱਚਾ ਨਿਕਲਿਆ ਉਹਨਾਂ ਦੇ ਵੈਕਸੀਨੇਸ਼ਨ ਬਿਲਕੁਲ ਸਹੀ ਟਾਈਮ ਟੂ ਟਾਈਮ ਲੱਗੀ ਹੋਵੇ। ਅਗਲੀ ਗੱਲ ਦੋਸਤੋ, ਜਿਹੜਾ ਬੱਚਾ ਗਾ ਉਹ ਹੈਚ ਹੋਣ ਸਮੇਂ ਜਿਹੜਾ ਉਹਨੂੰ ਟੈਂਪਰੇਚਰ ਬਿਲਕੁਲ ਸਹੀ ਮਿਲਿਆ ਗਾ। ਟੈਂਪਰੇਚਰ ਦਾ ਮੇਨ ਜਿਹੜਾ ਮੈਟਰ ਬੱਚੇ 'ਚ ਜਿਹੜਾ ਟੈਂਪਰੇਚਰ ਦਾ ਹੁੰਦਾ ਕਿ ਉਹਨੂੰ ਸਹੀ ਟੈਂਪਰੇਚਰ 'ਚ ਰੱਖਿਆ ਗਿਆ ਜਦੋਂ ਹੈਚ ਹੋਇਆ, ਮਤਲਬ ਕਿ ਜਦੋਂ ਉਹ ਆਂਡੇ 'ਚੋਂ ਨਿਕਲਿਆ ਗਾ। ਜਦੋਂ ਬੱਚਾ ਆਂਡੇ 'ਚੋਂ ਨਿਕਲਦਾ ਗਾ, ਉਹਨੂੰ ਟੈਂਪਰੇਚਰ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ। ਸੋ ਅਗਰ ਉਹ ਸਹੀ ਟੈਂਪਰੇਚਰ 'ਤੇ ਬੱਚਾ ਨਿਕਲਦਾ ਤਾਂ ਉਹ ਬਿਲਕੁਲ ਸਵਸਥ ਹੋਊਗਾ, ਠੀਕ ਹੋਊਗਾ, ਤੰਦਰੁਸਤ ਹੋਊਗਾ, ਤਾਂ ਅੱਗੇ ਜਾ ਕੇ ਕੋਈ ਵੀ ਜਿਹੜੀ ਆਪਾਂ ਨੂੰ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਊਗਾ। ਅੱਗੇ ਜੇਕਰ ਆਪਾਂ ਗੱਲ ਕਰੀਏ, ਜਦੋਂ ਆਪਾਂ ਨੇ ਬੱਚਾ ਲੈ ਕੇ ਆਉਣਾ, ਜਦੋਂ ਆਪਾਂ ਲਿਆਉਣ ਦੀ ਪ੍ਰਕਿਰਿਆ, ਉਹ ਬੱਚਾ ਆਪਾਂ ਨੇੜਿਓਂ ਲਿਆਉਣਾ, ਜ਼ਿਆਦਾ ਦੂਰ ਤੋਂ ਨਹੀਂ ਲਿਆਉਣਾ ਹੈਗਾ। ਜਿਸ ਤਰ੍ਹਾਂ ਦੋਸਤੋ ਜ਼ਿਆਦਾ ਆਪਾਂ ਦੂਰ ਤੋਂ ਬੱਚਾ ਮੰਗਵਾ ਲੈਂਦੇ ਹੈਗੇ, ਉਹ ਬੱਚਾ ਆਉਣ ਸਮੇਂ ਜਿਹੜੀ ਟਰੈਫਿਕ, ਮਤਲਬ ਕਿ ਜਿਹੜੀ ਆਪਾਂ ਗੱਡੀ ਰਾਹੀਂ ਮੰਗਵਾਉਂਦੇ ਹਾਂ ਜਾਂ ਕੋਈ ਵੀ ਸਾਧਨ ਰਾਹੀਂ ਮੰਗਵਾਉਂਦੇ ਹਾਂ, ਉਹ 'ਚ ਥੱਕ ਜਾਂਦਾ ਬੱਚਾ। ਇੱਕ ਦਿਨ ਦਾ ਹੁੰਦਾ ਗਾ ਜਦੋਂ ਆਪਾਂ ਮੰਗਵਾਉਂਦੇ ਹਾਂ, ਤਾਂ ਜ਼ਿਆਦਾ ਟਰੈਵਲਿੰਗ ਕਰਨ 'ਚ ਵੀ ਬੱਚਾ ਜਿਹੜਾ ਮੋਰਟੈਲਿਟੀ ਆ ਜਾਂਦੀ ਆ। ਸੋ ਜਿਹੜਾ ਬੱਚਾ ਲਿਆਉਣਾ ਉਹ ਕੋਸ਼ਿਸ਼ ਕਰਿਓ ਕਿ ਨਜ਼ਦੀਕ ਤੋਂ ਲੈ ਲਓ, 50-60 ਕਿਲੋਮੀਟਰ ਦੇ ਏਰੀਏ 'ਚੋਂ, ਜਿੱਥੋਂ ਵੀ ਆਪਾਂ ਨੂੰ ਕੋਈ ਹੈਚਰੀ ਵਾਲਾ ਵੀਰ ਭਰੋਸੇਯੋਗ ਲੱਗਦਾ, ਉੱਥੋਂ ਆਪਾਂ ਬੱਚਾ ਲੈ ਲਓ। ਜ਼ਿਆਦਾ ਜਿਹੜਾ ਦੂਰ ਤੋਂ ਆਪਾਂ ਬੱਚਾ ਨਾ ਲਈਏ, ਇਹ ਗੱਲ ਦੇ ਵੀ ਆਪਾਂ ਨੂੰ ਖਾਸ ਧਿਆਨ ਰੱਖਣਾ ਪਊਗਾ ਤਾਂ ਕਿ ਉਹ ਸਹੀ ਸਲਾਮਤ ਆਪਣੇ ਘਰੇ ਆ ਸਕੇ। ਕੋਈ ਵੀ ਬੱਚਾ ਆਉਣ ਟਾਈਮ ਸਫ਼ਰ ਸਮੇਂ ਉਹ ਮਰੇ ਨਾ। ਇੱਕ ਦਿਨ ਦਾ ਬੱਚਾ ਹੁੰਦਾ ਬਹੁਤ ਛੋਟਾ ਹੁੰਦਾ ਗਾ, ਸੋ ਜਦੋਂ ਟਰੈਫਿਕ 'ਚ ਉਹਨੂੰ ਲੈ ਕੇ ਆਉਂਦੇ ਨੇ ਤੋ ਹਾਰਨ ਜੇ ਵੋ ਸੌ ਚੀਜ਼ਾਂ ਹੋ ਜਾਂਦੀਆਂ ਨੇ, ਉਹਦੇ ਨਾਲ ਬੱਚਾ ਕਈ ਵਾਰ ਆਉਂਦੇ ਆਉਂਦੇ ਵੀ ਮਰ ਜਾਂਦੇ ਨੇ ਅਤੇ ਕਈ ਆਪਣੇ ਘਰੇ ਆ ਕੇ ਵੀ ਮਰ ਜਾਂਦੇ ਨੇ। ਸੋ ਬੱਚਾ ਹਮੇਸ਼ਾ ਨੇੜਿਓਂ ਖਰੀਦੋ, ਦੂਰੋਂ ਨਾ ਖਰੀਦੋ। ਜਦੋਂ ਬੱਚਾ ਆਪਣੇ ਘਰੇ ਆ ਜਾਂਦਾ, ਉਦੋਂ ਉਹਨੂੰ ਸਭ ਤੋਂ ਪਹਿਲਾਂ ਜਿਹੜਾ ਗੁੜ ਵਾਲਾ ਪਾਣੀ ਦਿਓ। ਉਹਦੇ ਨਾਲ ਉਹਦੀ ਜਿਹੜੀ ਅੰਦਰੋਂ ਨਾੜੀਆਂ ਹੁੰਦੀਆਂ ਨੇ ਉਹ ਸਾਫ਼ ਹੋ ਜਾਂਦੀਆਂ ਨੇ ਬਿਲਕੁਲ, ਅਤੇ ਦੂਸਰਾ ਉਹਨੂੰ ਗੁੜ ਵਾਲੇ ਪਾਣੀ ਨਾਲ ਜਿਹੜੀ ਐਨਰਜੀ ਬਹੁਤ ਜ਼ਿਆਦਾ ਮਿਲਦੀ ਹੈਗੀ। ਗੁੜ ਵਾਲਾ ਪਾਣੀ ਬੱਚੇ ਲਈ ਬਹੁਤ ਹੀ ਲਾਹੇਵੰਦ ਹੁੰਦਾ। ਸੋ ਦੋਸਤੋ, ਜੇਕਰ ਆਪਾਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਆਪਾਂ ਆਪਣੇ ਫਾਰਮ ਦੀ ਸਹੀ ਸ਼ੁਰੂਆਤ ਵੀ ਕਰ ਸਕਦੇ ਹਾਂ ਅਤੇ ਅੱਗੇ ਜਾ ਕੇ ਉਹਨਾਂ ਤੋਂ ਮੁਨਾਫਾ ਵੀ ਜਿਹੜਾ ਸਹੀ ਤਰੀਕੇ ਨਾਲ ਲੈ ਸਕਦੇ ਹਾਂ।
ਸੋ ਇਦਾਂ ਦੀ ਜਾਣਕਾਰੀ ਲਈ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀਆਂ ਸਾਰੀਆਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕਣ। ਆਪਾਂ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਜਿੰਨੀ ਕੁ ਜਾਣਕਾਰੀ ਆਪਾਂ ਨੂੰ ਹੁੰਦੀ ਆ, ਉਹ ਆਪਾਂ ਤੁਹਾਡੇ ਨਾਲ ਜਿਹੜਾ ਸ਼ੇਅਰ ਕਰਦੇ ਆ। ਅਗਰ ਕਿਸੇ ਵੀ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਕਮੈਂਟ ਬਾਕਸ ਵਿੱਚ ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਉਸੇ ਵਿਸ਼ੇ ਤੇ ਤੁਹਾਨੂੰ ਜਿਹੜੀ ਵੀਡੀਓ ਬਣਾ ਦਾਂਗੇ। ਤੇ ਆਪਾਂ ਤੁਹਾਡੇ ਲਈ ਵਧੀਆ ਵਧੀਆ ਇਦਾਂ ਦੀਆਂ ਵੀਡੀਓ ਬਣਾਉਂਦੇ ਰਹਾਂਗੇ। ਚੈਨਲ ਨੂੰ ਪਿਆਰ ਇਦਾਂ ਹੀ ਕਰਦੇ ਰਹੋ। ਤੁਸੀਂ ਇਸ ਸਮੇਂ ਜਿਹੜਾ ਆਪਣੇ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਕਰ ਰਹੇ ਹੋ, ਆਪਾਂ ਵੀ ਤੁਹਾਡੀ ਉਮੀਦਾਂ ਤੇ ਜਿਹੜਾ ਪੂਰੇ ਖਰੇ ਉਤਰਾਂਗੇ, ਤੁਹਾਡੇ ਲਈ ਸਹੀ ਤੇ ਸਮੇਂ-ਸਮੇਂ ਸਿਰ ਜਿਹੜੀ ਜਾਣਕਾਰੀ ਲਿਆਉਂਦੇ ਰਹਾਂਗੇ। ਸੋ ਇਹ ਆਪਾਂ ਬੱਚਿਆਂ ਵਾਲਾ ਮੈਟਰ ਤਾਂ ਤੁਹਾਡੇ ਅੱਗੇ ਰੱਖਿਆ ਕਿ ਅੱਗੇ ਜਿਹੜਾ ਟਾਈਮ ਆ, ਉਹ ਬੱਚਾ ਪਾਉਣ ਦਾ ਟਾਈਮ ਆ, ਅੱਗੇ ਵੀਰ ਕੰਮ ਦੀ ਸ਼ੁਰੂਆਤ ਵੀ ਕਰਨਗੇ। ਸੋ ਇਸ ਵੀਡੀਓ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਸੋ ਅਗਰ ਆਪਾਂ ਇਹ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਅੱਗੇ ਜਾ ਕੇ ਆਪਾਂ ਆਪਣੇ ਸਹੀ ਫਾਰਮ ਦੀ ਸਹੀ ਸ਼ੁਰੂਆਤ ਕਰ ਸਕਾਂਗੇ। ਸੋ ਵੀਡੀਓ ਨੂੰ ਪੂਰਾ ਦੇਖਣ ਲਈ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਦੋਸਤੋ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।